ਲੈ ਸੱਜਣੋ, ਪਿੰਡ ਰਾਮਗੜ੍ਹ ਜਵੰਦੇ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਬਾਈ ਧਿਆਨ ਕੋਲੋਂ ਕੱਟੀਆਂ ਚਾਰ ਲੱਗੀਆਂ ਦਿਖਾਉਣ, ਨੀਲੀ ਰਾਵੀ ਦੀਆਂ ਚਾਰੇ, ਚੰਗੇ ਰਿਕਾਰਡ ਵਾਲੀਆਂ। ਤੇ ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ। ਰੂਟੀਨ 'ਚ ਜੇ ਗੱਲ ਕਰ ਲਈਏ ਨਾ, ਇਹ ਸੱਜਣਾ ਨੀਲੀ ਰਾਵੀ ਵਾਲੀਆਂ ਕੱਟੀਆਂ ਦਾ ਇਹ ਮੰਨ ਲਓ ਵੀ ਸਪੈਸ਼ਲਿਸਟ ਆ। ਜਦੋਂ ਮਰਜ਼ੀ ਬਾਈ ਕਹਿੰਦਾ ਅਵੇਲੇਬਲ ਹੀ ਹੁੰਦੀਆਂ, ਦੋ, ਚਾਰ, ਦਸ, ਪੰਦਰਾਂ ਜਿੰਨੀਆਂ ਵੀ ਚਾਹੀਦੀਆਂ ਓਨੀਆਂ ਕੱਟੀਆਂ ਤੁਹਾਨੂੰ ਇਹ ਸੱਜਣ ਕੋਲੋਂ ਮਿਲ ਜਾਣਗੀਆਂ। ਹੋਰ ਧਿਆਨ ਕਿਵੇਂ ਆ?
ਠੀਕ ਠਾਕ ਜੀ, ਵਧੀਆ ਜਮਾ ਓਕੇ ਜੀ।
ਚੜ੍ਹਦੀ ਕਲਾ। ਨੰਬਰ ਬੋਲ ਦਿਓ ਜੀ।
ਨੰਬਰ ਆਪਣਾ ਸਤਾਨਵੇਂ ਅੱਠ ਸੌ ਪੰਦਰਾਂ ਚੌਂਹਠ ਚਾਰ ਸੌ ਬਾਰਾਂ, ਚੌਂਹਠ ਚਾਰ ਸੌ ਬਾਰਾਂ।
ਹਾਂਜੀ, ਸਤਾਨਵੇਂ ਅੱਠ ਸੌ ਪੰਦਰਾਂ ਚੌਂਹਠ ਚਾਰ ਸੌ ਬਾਰਾਂ। ਜੇ ਕੋਈ ਭਰਾ ਕਹੇ ਵੀ ਦਸ ਪੰਦਰਾਂ ਅਦਰ ਸਟੇਟ ਇਕੱਠੀਆਂ,
ਮਿਲ ਜਾਣਗੇ ਬਾਈ, ਪਹਿਲਾਂ ਭੇਜੀਆਂ ਵੀ ਨੇ ਆਪਣੇ ਪੰਜ ਪੰਜ ਛੇ ਛੇ ਇਕੱਠੀਆਂ ਭੇਜੀਆਂ ਵੀ ਨੇ।
ਠੀਕ ਆ ਗੱਲ। ਬਾਤ ਫਿਰ ਇਧਰਲੇ ਪੱਖ ਤੋਂ ਕਰ ਲਈ ਬਾਈ।
ਹਾਂਜੀ ਬਾਈ,
ਆ ਜਾ ਲੱਭੀ, ਮਾਰ ਦੇ ਕੈਮਰਾ, ਫੇਸ ਕੁਆਲਿਟੀ ਕਰਾ ਦੇ ਚੈੱਕ। ਇਹ ਇੱਥੋਂ ਮਾਰ ਦੇ ਕੈਮਰਾ। ਕੱਟੀ ਮੈਂ ਕਹੂੰਗਾ ਪੂਰੀ ਅਸਲ ਆ ਗਈ ਨਾ। ਤੋੜ ਦੋ ਜੀ ਖੋਲ ਕੇ। ਕਿੰਨੀ ਕੁ ਉਮਰ ਰਹੂਗੀ ਇਹਦੀ?
ਉਮਰ ਵੀਰੇ ਡੇਢ ਸਾਲ ਹੈ ਇਹਦੀ।
ਡੇਢ ਸਾਲ ਉਮਰ ਬਾਈ ਕਹਿੰਦਾ ਡੇਢ ਸਾਲ ਦੇ ਲਗਭਗ।
ਹਾਂਜੀ,
ਤੇ ਬਾਕੀ ਕੁਆਲਿਟੀ ਚੈੱਕ ਕਰ ਸਕਦੇ ਹੋ, ਕੁਆਲਿਟੀ, ਮਾਰਕਿੰਗ ਮੂਰਕਿੰਗ ਹਰੇਕ ਪੱਖ ਤੋਂ ਕਹੂੰਗਾ ਮੈਂ ਤੁਹਾਨੂੰ ਚੰਗੀ ਆ ਕੱਟੀ। ਤੇ ਥਣ ਸਿੰਗਲ ਚਾਰ ਹੀ ਰਹਿਣਗੇ ਨਾ।
ਸਾਰੀਆਂ ਦੇ ਸਿੰਗਲ ਚਾਰ ਚਾਰ ਥਣ ਹੋਣਗੇ। ਮੂੰਹ ਮੂੰਹ ਮੱਥੇ ਦੀ ਤਾਂ ਬਹੁਤ ਜ਼ਿਆਦਾ ਸੋਹਣੀ ਹੈ ਗੁਰੀ।
ਇਹ ਇੱਥੇ ਰੋਕ ਲੈ। ਠੀਕ ਹੈ ਗੱਲ। ਕਿੰਨੀ ਉਮਰ ਦੱਸਿਆ ਜੀ?
ਡੇਢ ਸਾਲ,
ਡੇਢ ਸਾਲ। ਲੈ ਚਲੋ ਅੰਦਰਲੇ ਬੰਨੇ। ਉਮਰ ਸਿਰਫ ਤੇ ਸਿਰਫ ਡੇਢ ਸਾਲ ਆ। ਤੇ ਨਾ ਮਾਵਾਂ ਦਾ ਕੀ ਰਿਕਾਰਡ ਆਈਡੀਆ ਇੱਕ?
ਪੰਦਰਾਂ ਸੋਲਾਂ ਲੀਟਰ ਆਮ ਦੁੱਧ ਵਾਲੀਆਂ ਮੱਝਾਂ ਨੇਗੀਆਂ।
ਠੀਕ ਹੈ ਗੱਲ ਆ। ਪੰਦਰਾਂ ਸੋਲਾਂ ਕਿਲੋ ਵਾਲੀਆਂ ਬਾਈ ਕਹਿੰਦਾ।
ਝੋਲੀ ਝੂਲੀ ਨਹੀਂ ਖਾਣਾ ਸਵਾਲ।
ਥਣ ਸਿੰਗਲ ਚਾਰ, ਸ਼ੂ ਤੇ ਵੀ ਨਿਸ਼ਾਨ ਆ ਗਿਆ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਤੇ ਝੋਲੀ ਤੁਹਾਨੂੰ ਇਹ ਕਹੂੰਗਾ ਥੱਲਿਓਂ ਬੜੀ ਕਮਾਲ ਦੀ ਰੱਖਦੀ ਆ। ਤੇ ਰੇਟ ਕੀ ਰਹੂ ਧਿਆਨ ਬਾਈ ਦਾ?
ਰੇਟ ਇਹਦਾ ਚਾਲੀ ਹਜ਼ਾਰ।
ਚਾਲੀ ਹਜ਼ਾਰ।
ਹਾਂਜੀ ਬਾਈ,
ਜੇ ਕਿਸੇ ਨੇ ਦੋਨੇ ਤਿੰਨੇ ਲੈਣੀਆਂ ਹੋਈਆਂ?
ਕੋਈ ਨਹੀਂ ਬਾਈ, ਜਿਵੇਂ ਵੀ ਹੋਊਗਾ ਆਪਾਂ ਉਹਨਾਂ 'ਚ ਕਰ ਲਾਂਗੇ ਮਾਨ ਤਾਨ ਜੋ ਵੀ ਹੋਊਗਾ।
ਠੀਕ ਹੈ ਗੱਲ। ਮਾਨਤਾਨ ਬਾਈ ਕਹਿੰਦਾ ਉਦਾਂ ਦਾ ਹੋ ਜੂ, ਪਰ ਕੁਆਲਿਟੀ ਤੁਹਾਨੂੰ ਹਰੇਕ ਪੱਖ ਤੋਂ ਚੈੱਕ ਕਰਾ ਦੂੰਗਾ, ਪੂਰੀ ਅਸਲ ਆ ਗਈ। ਤੇ ਦੋ ਨੰਬਰ ਤੇ ਤਾਂ ਇਹ ਮੰਨ ਲਓ ਵੀ ਤੁਹਾਨੂੰ ਡਾਇਮੰਡ ਪੀਸ ਹੀ ਦਿਖਾ ਦਾਂਗੇ ਹਨਾ। ਇਹ ਇੱਥੋਂ ਕਰ ਸਕਦੇ ਹੋ ਚੈੱਕ। ਤੋੜ ਦੇ ਖੋਲ ਕੇ ਬਾਈ ਇਹਨੂੰ ਵੀ। ਬਾਕੀ ਕੁਆਲਿਟੀ ਦਾ ਇਹ ਮੰਨ ਲਓ ਵੀ ਪੂਰੀ ਅਸਲ ਆ ਗਈ। ਇਹਦੀ ਕਿੰਨੀ ਕੁ ਉਮਰ ਆ ਬਾਈ?
ਇਹਦੀ ਵੀ ਡੇਢ ਸਾਲ ਬਾਈ।
ਡੇਢ ਸਾਲ ਦੇ ਲਗਭਗ।
ਅੱਜ ਆਪਣੇ ਕੋਲ ਚਾਰ ਕੱਟੀਆਂ ਨੇ, ਚਾਰਾਂ ਦੀ ਉਮਰ ਡੇਢ ਡੇਢ ਸਾਲ ਹੀ ਹੈ, ਕੋਈ ਮਹੀਨਾ ਵੀਹ ਦਿਨ ਘੱਟ ਹੋ ਸਕਦੀ ਹੈ।
ਠੀਕ ਹੈ ਗੱਲ, ਠੀਕ ਹੈ ਗੱਲ ਆ।
ਠੰਡੀਆਂ ਸੀਲ ਬਹੁਤ ਨੇ ਬਾਈ।
ਤੇ ਬਾਕੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਪੂਰੀ ਅਸਲ ਕਹੂੰਗਾ ਹਰੇਕ ਪੱਖ ਤੋਂ। ਤੇ ਇੱਥੇ ਤੋਂ ਖੜਨੀ ਖੁੜਨੀ ਕਰ ਸਕਦੇ ਹੋ ਚੈੱਕ। ਮਾਰਕਿੰਗ ਜਿਵੇਂ ਤੁਹਾਨੂੰ ਪਹਿਲਾਂ ਦਿਖਾਈ ਦੀ ਇੱਕ ਕੱਟੀ ਵੀ ਮੇਲੇ ਵਾਲੀ ਮਾਰਕਿੰਗ ਆ, ਪ੍ਰੋਪਰ ਮਾਰਕਿੰਗ ਆ ਗਈ ਪੂਰੀ। ਆ ਪੈਰਾਂ ਤੋਂ ਚੈੱਕ ਕਰ ਸਕਦੇ ਹੋ ਤੇ ਬਾਕੀ ਪੂੰਛ ਤੋਂ ਤੇ ਬਾਕੀ ਫੇਸ ਤੋਂ, ਟੁੱਟਵੀਂ ਜਿਹੀ ਨਹੀਂ ਹੈਗੀ ਕਿਸੇ ਵੀ ਪੱਖ ਤੋਂ। ਤੇ ਥਣ ਇਹਦੇ ਵੀ ਸਿੰਗਲ ਚਾਰ, ਤਕਰੀਬਨ ਸਾਰੀਆਂ ਦੇ ਸਿੰਗਲ ਚਾਰ ਹੋਣਗੀਆਂ ਨਾ ਚਾਰਾਂ ਦੇ।
ਬਹੁਤ ਸੋਹਣੀ ਝੋਲੀ ਦੀਆਂ ਕੱਟੀਆਂ ਨੇ ਚਾਰੇ।
ਠੀਕ ਆ ਗੱਲ। ਆ ਕਰੀਏ ਇੱਧਰਲੇ ਬੰਨੇ ਕਰਦੇ, ਥੋੜੀ ਜਿਹੀ ਇੱਧਰਲੇ ਬੰਨੇ ਕਰਦੇ। ਇਹ ਇੱਥੋਂ ਕਰ ਸਕਦੇ ਹੋ ਚੈੱਕ ਫੇਸ ਕੁਆਲਿਟੀ। ਮੇਨ ਗੱਲ ਇਹੀ ਆ, ਥੋੜੀ ਢਿੱਲੀ ਕਰਦੇ। ਇਹ ਇੱਥੋਂ ਇੱਥੋਂ ਕਰਾ ਦੇਣਾ ਚੈੱਕ ਤੁਹਾਨੂੰ। ਗੁਲਾਬੀ ਅੱਖ ਚ ਆ ਗਈ, ਜ਼ਬਾਨ ਵੀ ਇਹਦੀ ਤੁਸੀਂ ਗੁਲਾਬੀ ਹੀ ਪਾਉਂਗੇ, ਗੁਲਾਬੀ ਜ਼ਬਾਨ ਚ ਹੀ ਆ ਗਈ। ਤੇ ਕਿੰਨੇ ਪੈਸੇ ਧਿਆਨ ਇਹਦੇ?
ਇਹਦਾ ਵੀ ਬਾਈ ਚਾਲੀ ਹਜ਼ਾਰ।
ਇਹਦਾ ਵੀ ਚਾਲੀ ਤੇ ਆਹ ਕੱਟੀ ਦਾ ਵੀ ਚਾਲੀ ਹਜ਼ਾਰ।
ਤੇ ਜੇ ਕਿਸੇ ਸੱਜਣ ਨੇ ਕਹਿ ਲਈਏ ਜੋੜੀ ਲੈਣਾ ਹੋਇਆ ਤਾਂ ਥੋੜਾ ਬੜਾ ਕੰਸੈਸ਼ਨ ਉਹਦੇ ਚ ਹੋ ਜੂ, ਪਰ ਰੇਟ ਆਪਾਂ ਇਹ ਕਹਿ ਸਕਦੇ ਹਾਂ ਵੀ ਆਪਣਾ ਬਾਹਲਾ ਫਰਕ ਤਾਂ ਨਹੀਂ ਹੁੰਦਾ ਨਾ?
ਹਾਂਜੀ ਕਰ ਦਾਂਗੇ ਬਾਈ, ਬਾਹਲਾ ਫਰਕ ਨਹੀਂ ਹੁੰਦਾ, ਬਸ ਜੈਨੂਅਨ ਦੇ ਰੇਟ ਹੁੰਦਾ ਹੈਗਾ, ਉਹ ਚੋਂ ਮਾਨਤਾ ਨਾਲ ਅਗਲੇ ਦਾ ਕਰ ਦਾਂਗੇ ਆਪਾਂ।
ਠੀਕ ਆ, ਉੱਨੀ ਵੀਹ ਵਾਲਾ ਕੰਮ ਹੀ ਹੁੰਦਾ। ਤੇ ਦੋ ਤੁਹਾਨੂੰ ਇਹ ਦਿਖਾਤੀਆਂ ਤੇ ਇੱਕ ਕੱਟੀ ਤੁਹਾਨੂੰ ਆਹ ਲੱਗਿਆ ਦਿਖਾਉਣ, ਇਹ ਇੱਥੋਂ ਕਰ ਸਕਦੇ ਹੋ ਚੈੱਕ।
ਬੱਗੀ ਮੁੱਛ ਚ ਬਾਈ ਇਹ।
ਲੈ ਚੱਲ ਲੈ ਚੱਲ ਪਰਲੇ ਬੰਨੇ ਦੀ ਲੈ ਚੱਲ। ਕਿੰਨੀ ਕੁ ਉਮਰ ਹੈ ਇਹਦੀ ਵੀ?
ਇਹਦੀ ਵੀ ਡੇਢ ਸਾਲ ਬਾਈ।
ਡੇਢ ਸਾਲ ਦੇ ਲਗਭਗ। ਤੇ ਬਾਕੀ ਮਾਰਕਿੰਗ ਇਹਦੇ ਵੀ ਪ੍ਰੋਪਰ ਜੀ ਆ ਗਈ ਤੇ ਬਰੀਕ ਆ ਗਈ ਫੁੱਲ। ਥਣ ਇਹਦੇ ਵੀ ਸਿੰਗਲ ਚਾਰ ਹੀ ਰਹਿਣਗੇ ਤੇ ਚੰਗੇ ਦੁੱਧ ਵਾਲੀਆਂ ਮੱਝਾਂ ਦੀਆਂ ਆ ਗਈਆਂ, ਜਿਵੇਂ ਬਾਈ ਨੇ ਦੱਸੇ ਪੰਦਰਾਂ ਦੇ ਲਗਭਗ ਆ ਗਈਆਂ। ਇਹ ਇੱਥੋਂ ਕਰਦੀ ਫੇਸ ਉਰਲੇ ਬੰਨੇ, ਇਹ ਇੱਥੋਂ ਕਰ ਸਕਦੇ ਹੋ ਚੈੱਕ। ਲੈ ਚੱਲ ਬਾਈ, ਆ ਲੈ ਚੱਲ ਲੈ ਚੱਲ ਇਧਰਲੇ ਬੰਨੇ ਲੈ ਚੱਲ। ਤੇ ਉਮਰ ਇਹਦੀ ਵੀ ਡੇਢ ਸਾਲ ਦੇ ਲਗਭਗ। ਤੇ ਧਿਆਨ ਇਹਦਾ ਰੇਟ ਕੀ ਰਹੂਗਾ?
ਇਹਦਾ ਬਾਈ ਪੱਚੀ ਹਜ਼ਾਰ।
ਇਹਦਾ ਪੱਚੀ ਤੇ ਉਹਨਾਂ ਦਾ ਚਾਲੀ ਚਾਲੀ ਰਹੂਗਾ।
ਚਾਲੀ ਚਾਲੀ ਦਾਂਗੇ ਬਾਈ।
ਇਹਦਾ ਰੇਟ ਪੱਚੀ ਤੇ ਆ ਜੋੜੇ ਦਾ ਵੀ ਕਰ ਦਾਂਗੇ ਫਿਰ।
ਇਹ ਜੋੜੇ ਦਾ ਕਰ ਦਾਂਗੇ ਬਾਈ। ਜਿਹੜੀ ਆ ਨਾਲ ਵਾਲੀ ਕੱਟੀ ਹੈ ਚੌਥੇ ਨੰਬਰ ਵਾਲੀ, ਰਿਕਾਰਡ ਚੰਗੇ ਦੀ ਹੈ, ਥਣ ਝੋਲੀ ਦੀ ਵੀ ਸਾਫ਼ ਹੈ।
ਠੀਕ ਹੈ ਗੱਲ,
ਇਹਦਾ ਮੁੱਲ ਆਪਾਂ ਪੈਂਤੀ ਹਜ਼ਾਰ ਰੁਪਇਆ ਕਰਦੇ ਆ।
ਠੀਕ ਹੈ ਗੱਲ।
ਮੰਨ ਲਾ ਜੋੜੇ 'ਚ ਜੇ ਕੋਈ ਜੋੜਾ ਖਰੀਦਦਾ, ਉਹ 'ਚ ਆਪਾਂ ਹੋਰ ਵੀ ਮਾਨਤਾਨ ਕਰ ਦਾਂਗੇ।
ਆ ਇਹਦਾ ਪੈਂਤੀ, ਇਹਦਾ ਪੱਚੀ, ਇਹ ਮੰਨ ਲਓ ਸੱਠ ਹੋ ਗਿਆ।
ਪੱਚੀ ਹਾਂ, ਸੱਠ ਹੋ ਗਿਆ।
ਆ ਸੱਠ ਚ ਵੀ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਇਹਦਾ ਨੰਬਰ ਆ ਗਿਆ ਚੌਥਾ ਤੇ ਅੱਖ ਇਹਦੀ ਵੀ ਕਰ ਸਕਦੇ ਹੋ ਚੈੱਕ, ਮੱਥੇ 'ਚ ਬੱਲ ਤੇ ਬਾਕੀ ਮਾਰਕਿੰਗ ਇਹਦੀ ਵੀ ਤੁਹਾਨੂੰ ਮੈਂ ਦਿਖਾਤੀ ਪ੍ਰੋਪਰ ਪ੍ਰੋਪਰ ਜੀ ਮਾਰਕਿੰਗ ਚ ਆ।
ਚੌਥਾ ਬਈ।
ਇਹਦੀ ਉਮਰ ਕਿੰਨੀ ਆ?
ਇਹਦੀ ਬਈ ਅਠਾਰਾਂ ਉੱਨੀ ਮਹੀਨੇ ਹੈਗੀ ਉਮਰ, ਡੇਢ ਕੁ ਸਾਲ ਦੇ ਕਰੀਬ ਮੰਨ ਲਓ, ਉੱਪਰ ਥੱਲੇ ਹੋ ਜਾਂਦੀ ਮਾੜੀ ਮੋਟੀ।
ਤਕਰੀਬਨ ਚਾਰ ਡੇਢ ਸਾਲ ਦੇ ਲਗਭਗ ਨੇ ਆ, ਕਿਉਂਕਿ ਇਹ ਬਾਈ ਨੇ ਖਰੀਦੀਆਂ ਪਈਆਂ ਨਾ, ਉੱਨੀ ਇੱਕੀ ਉਮਰ ਆ।
ਚੰਗੇ ਰਿਕਾਰਡ ਦੀ ਕੱਟੀ ਆ, ਸਿੰਗ ਹੁਣੀ ਗੋਲ ਕਰਦੀ ਆਉਂਦੀ ਆ।
ਠੀਕ ਹੈ ਗੱਲ।
ਜੇ ਕੋਈ ਬੰਦਾ ਪਾਰਖੂ ਉਹਨੂੰ ਐ ਵੀ ਪਤਾ ਲੱਗ ਜੂ ਵੀ ਕਿਹੜੇ ਸੀਮਨ ਦੀ ਆ। ਮੰਨ ਲੈ ਜਿਹੜੇ ਸਾਹਨ ਆਉਂਦੇ ਨੇਗੇ, ਰਿਕਾਰਡ ਦਾ ਪਤਾ ਲੱਗ ਜਾਂਦਾ ਵੀ ਕਿਹੜੇ ਸੀਮਨ ਦੇ, ਡੂੰਘੇ ਮੱਥੇ ਦੀ ਆ, ਸਿੰਗੀ ਗੋਲ ਆ, ਅੱਖ ਉੱਖ ਸੋਹਣੀ ਆ, ਢਾਂਚਾ ਬਹੁਤ ਖੁੱਲਾ ਗੁਰੀ ਇਹਦਾ ਤਾਂ, ਥਣ ਚੱਡੇ ਜਮਾ ਸਾਫ ਹੈ।
ਹੂੰ ਹੂੰ ਠੀਕ ਹੈ ਗੱਲ। ਆ ਲੈ ਚੱਲ ਲੈ ਚੱਲ ਇਧਰਲੇ ਬੰਨੇ। ਠੀਕ ਹੈ ਗੱਲ। ਆ ਉਹੀ ਗੱਲ ਆ ਵੀ ਢਾਂਚਾ ਇਹਦਾ ਬਾਈ ਕਹਿੰਦਾ ਪੂਰਾ ਕਮਾਲ ਦਾ, ਥਣ ਸਿੰਗਲ ਚਾਰ, ਝੋਲੀ ਮੈਂ ਇਹ ਕਹੂੰਗਾ ਫੁੱਲ ਝੋਲੀ 'ਚ ਹੀ ਆ ਗਈ। ਤੇ ਇਹਦਾ ਤਾਂ ਰੇਟ ਹੈਗਾ ਪੈਂਤੀ ਤੇ ਆਹ ਕੱਟੀ ਦਾ ਹੈਗਾ ਪੱਚੀ, ਜੋੜੇ ਦਾ ਬਣ ਗਿਆ ਸੱਠ।
ਉਹ ਚੋਂ ਮਾਨਤਾਨ ਕਰ ਦਾਂਗੇ।
ਜੋੜੇ ਜੋ ਵੀ ਨਾ ਬਾਈ ਕਹਿੰਦਾ ਯਾਰ ਮਾਨ ਤਾਨ ਜਿਹਾ ਕਰ ਦਾਂਗੇ ਜੇ ਕੋਈ ਕਹਿ ਲਈਏ ਸ਼ੌਕੀਨ ਸੱਜਣਾ ਉਹਦਾ। ਤੇ ਬਾਕੀ
ਸਾਰੀਆਂ ਦੀ ਝੋਲੀਆਂ ਆਏ ਨੇ ਜਿਵੇਂ ਗੱਬਣ ਦੀਆਂ ਹੁੰਦੀਆਂ ਨੇ।
ਠੀਕ ਹੈ ਗੱਲ, ਝੋਲੀ ਪੂਰੀ ਅਸਲ ਆ ਗਈ।
ਆ ਦੇਖ ਜੀ ਝੋਲੀ ਹੁੰਦੀ
ਹਾਂ, ਇੱਕ ਤਾਂ ਇਹ ਕੱਟੀ ਆ ਗਈ ਤੇ ਇੱਕ ਆ ਗਈ ਆ। ਹਾਂ ਮਾਰੀ ਹੱਥ ਇਹਦੀ ਵੀ ਕਰਾ ਦੇ ਚੈੱਕ, ਇਹ ਇੱਥੋਂ ਕਰ ਸਕਦੇ ਹੋ ਚੈੱਕ।
ਹੈ।
ਬਸ ਛੱਡ ਦੇ ਛੱਡ ਦੇ ਛੱਡ ਦੇ, ਪਰੇਸ਼ਾਨ ਨਾ ਕਰ। ਨੰਬਰ ਬੋਲ ਦਿਓ ਜੀ।
ਨੰਬਰ ਆਪਣਾ ਸਤਾਨਵੇਂ ਅੱਠ ਸੌ ਪੰਦਰਾਂ ਚੌਂਹਠ ਚਾਰ ਸੌ ਬਾਰਾਂ, ਚੌਂਹਠ ਚਾਰ ਸੌ ਬਾਰਾਂ।
ਹਾਂਜੀ, ਸਤਾਨਵੇਂ ਅੱਠ ਸੌ ਪੰਦਰਾਂ ਚੌਂਹਠ ਚਾਰ ਸੌ ਬਾਰਾਂ ਬਾਈ ਦਾ ਨੰਬਰ ਹੈ। ਕੱਟੀਆਂ ਸੱਜਣੋਂ ਚਾਰ ਦਿਖਾਤੀਆਂ, ਜੋੜੇ ਚੋਂ ਕੰਸੈਸ਼ਨ ਹੋ ਜਾਊਗਾ ਤੇ ਬਾਕੀ ਇੱਧਰਲੇ ਜੋੜੇ ਚੋਂ ਵੀ ਹੋ ਜਾਊਗਾ। ਜੇ ਕਿਸੇ ਸੱਜਣ ਨੇ ਚਾਰੇ ਲੈਣੀਆਂ ਨੇ ਤਾਂ ਬਾਈ ਕਹਿੰਦਾ ਉਦਾਂ ਦਾ ਮਾਨਤਾਨ ਹੋ ਜਾਊਗਾ। ਪਿੰਡ ਰਾਮਗੜ੍ਹ ਜਵੰਦੇ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।